ਸਸੁਰਾਲ ਸਿਮਰ ਕਾ ਫੇਮ dipikakakkar ਦੇ ਲੀਵਰ ਵਿੱਚ ਟਿਊਮਰ ਹੈ। ਅਦਾਕਾਰਾ ਦੇ ਪਤੀ ਸ਼ੋਏਬ ਇਬਰਾਹਿਮ ਨੇ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਸੀ, ਇਸ ਬਾਰੇ ਜਾਣਕਾਰੀ ਦਿੱਤੀ ਸੀ। ਸ਼ੋਏਬ ਨੇ ਦੱਸਿਆ ਸੀ ਕਿ ਦੀਪਿਕਾ ਨੂੰ ਲੰਬੇ ਸਮੇਂ ਤੋਂ ਪੇਟ 'ਚ ਪ੍ਰੋਬਲਮ ਸੀ। ਪਹਿਲਾਂ ਉਹਨਾਂ ਨੂੰ ਲੱਗਿਆ ਕਿ ਇਹ ਐਸਿਡਿਟੀ ਕਾਰਨ ਹੋ ਰਿਹਾ ਹੈ, ਪਰ ਜਦੋਂ ਉਸ ਨੂੰ ਡਾਕਟਰ ਨੂੰ ਦਿਖਾਇਆ ਗਿਆ ਤਾਂ ਪਤਾ ਲੱਗਾ ਕਿ ਉਸ ਦੇ ਲੀਵਰ 'ਚ ਟਿਊਮਰ ਹੈ, ਜਿਸ ਕਾਰਨ ਉਸ ਨੂੰ ਇਹ ਪਰੇਸ਼ਾਨੀ ਹੋ ਰਹੀ ਹੈ। ਇਸ ਸਮੇਂ ਦੀਪਿਕਾ ਦਾ ਇਲਾਜ ਚੱਲ ਰਿਹਾ ਹੈ ਤੇ ਪਰਿਵਾਰ ਤੋਂ ਲੈ ਕੇ ਪ੍ਰਸ਼ੰਸਕਾਂ ਤੱਕ ਹਰ ਕੋਈ ਅਦਾਕਾਰਾ ਦੀ ਸਿਹਤਯਾਬੀ ਦੀ ਕਾਮਨਾ ਕਰ ਰਿਹਾ ਹੈ। ਦੱਸ ਦਈਏ ਕਿ ਦੀਪਿਕਾ ਲੰਬੇ ਸਮੇਂ ਤੋਂ ਛੋਟੇ ਪਰਦੇ ਤੋਂ ਦੂਰ ਹੈ, ਫਿਰ ਵੀ ਉਹ ਹਰ ਮਹੀਨੇ ਲੱਖਾਂ ਕਮਾਉਂਦੀ ਹੈ ਤੇ ਬਹੁਤ ਹੀ ਆਲੀਸ਼ਾਨ ਜ਼ਿੰਦਗੀ ਜਿਉਂਦੀ ਹੈ। ਸਾਲ 2010 ਵਿੱਚ ਦੀਪਿਕਾ ਨੇ ਨੀਰ ਭਰੇ ਨੈਣਾ ਦੇ ਨਾਲ ਛੋਟੇ ਪਰਦੇ ਤੇ ਆਪਣਾ ਡੈਬਿਊ ਕੀਤਾ। ਹਾਲਾਂਕਿ ਦੀਪਿਕਾ ਨੂੰ ਸਭ ਤੋਂ ਵੱਧ ਪ੍ਰਸਿੱਧੀ ਸਸੁਰਾਲ ਸਿਮਰ ਕਾ ਵਿੱਚ ਸਿਮਰ ਦੀ ਭੂਮਿਕਾ ਨਿਭਾ ਕੇ ਮਿਲੀ। ਦੀਪਿਕਾ ਆਖਰੀ ਵਾਰ ਕਹਾਂ ਹਮ ਕਹਾਂ ਤੁਮ ਵਿੱਚ ਦਿਖਾਈ ਦਿੱਤੀ ਸੀ। ਇਸ ਤੋਂ ਬਾਅਦ ਅਦਾਕਾਰਾ ਨੇ ਅਦਾਕਾਰੀ ਤੋਂ ਦੂਰੀ ਬਣਾ ਲਈ। ਇਸ ਸਭ ਤੋਂ ਬਾਅਦ ਵੀ ਦੀਪਿਕਾ ਲੱਖਾਂ ਦੀ ਕਮਾਈ ਕਰਦੀ ਹੈ। ਅਜਿਹੀ ਸਥਿਤੀ 'ਚ ਅਦਾਕਾਰਾ ਦੇ ਪ੍ਰਸ਼ੰਸਕ ਇਹ ਜਾਣਨ ਲਈ ਉਤਸੁਕ ਹਨ ਕਿ ਦੀਪਿਕਾ ਘਰ ਬੈਠ ਕੇ ਪੈਸੇ ਕਿਵੇਂ ਕਮਾਉਂਦੀ ਹੈ ਤੇ ਕਿਵੇਂ ਆਲੀਸ਼ਾਨ ਜ਼ਿੰਦਗੀ ਜਿਉਂਦੀ ਹੈ। ਦੱਸ ਦਈਏ ਕਿ dipikakakkar ਹੁਣ ਸੋਸ਼ਲ ਮੀਡੀਆ ਤੇ ਵਧੇਰੇ ਸਰਗਰਮ ਹੈ। ਅਭਿਨੇਤਰੀ ਦਾ ਇੱਕ YouTube channel ਹੈ, ਜਿਸ ਦਾ ਨਾਮ ਦੀਪਿਕਾ ਕੀ ਦੁਨੀਆ ਹੈ। ਇਸ ਚੈਨਲ ਰਾਹੀਂ ਉਹ ਆਪਣੇ ਫੈਨਸ ਦੇ ਨਾਲ ਜੁੜੀ ਰਹਿੰਦੀ ਹੈ ਤੇ ਲੱਖਾਂ ਦੀ ਕਮਾਈ ਵੀ ਕਰਦੀ ਹੈ। ਦੀਪਿਕਾ ਹਰ ਰੋਜ਼ ਆਪਣੇ YouTube channel ਤੇ ਵਲੌਗ ਸ਼ੇਅਰ ਕਰਦੀ ਏ। ਅਭਿਨੇਤਰੀ ਦੇ YouTube ਤੇ 39.7 ਲੱਖ ਸਬਸਕ੍ਰਾਈਬਰ ਹਨ। ਇਸ ਦੇ ਨਾਲ ਹੀ ਦੀਪਿਕਾ ਦੇ Instagram ਤੇ 4 ਮਿਲੀਅਨ ਫਾਲੋਅਰਸ ਹਨ। ਤਾਜ਼ਾ ਰਿਪੋਰਟਾਂ ਦੇ ਅਨੁਸਾਰ ਦੀਪਿਕਾ YouTube ਰਾਹੀਂ ਹਰ ਮਹੀਨੇ ਲਗਭਗ 7.3 ਲੱਖ ਰੁਪਏ ਕਮਾਉਂਦੀ ਹੈ। ਇੰਨਾ ਹੀ ਨਹੀਂ, ਉਹ ਸਗੋਂ ਬ੍ਰਾਂਡ ਐਂਡੋਰਸਮੈਂਟ ਤੋਂ ਵੀ ਵੱਡੀ ਕਮਾਈ ਕਰਦੀ ਹੈ। Bureau report, P9 news.